ਭਾਰਤ ਵਿਕਾਸ ਪ੍ਰੀਸ਼ਦ ਸਮਾਣਾ ਵੱਲੋਂ ਅੱਜ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਮਲਕਾਣਾ ਪਤੀ ਭਵਾਨੀਗੜ੍ਹ ਰੋਡ ਤੇ ਇੱਕ ਵਿਸ਼ੇਸ਼ ਪ੍ਰੋਗਰਾਮ ਦੇ ਤਹਿਤ ਸਕੂਲ ਦੇ ਬੱਚਿਆਂ ਨੂੰ ਕਾਪੀ ਅਤੇ ਸਟੇਸ਼ਨਰੀ ਦਾ ਸਮਾਨ ਦਿੱਤਾ ਜਾ ਰਿਹਾ ਹੈ। ਭਾਰਤ ਵਿਕਾਸ ਪ੍ਰੀਸ਼ਦ ਸਮਾਣਾ।
ਭਵਾਨੀਗੜ੍ਹ ਰੋਡ ਸਮਾਣਾ ਦੇ ਸਕੂਲ ਦੇ ਹੈੱਡ ਸਾਹਿਬਾਨ ਸਰਦਾਰ ਅਮਰੀਕ ਸਿੰਘ ਜੀ, ਉਹਨਾਂ ਵੱਲੋਂ ਉਹਨਾਂ ਦੀ ਇਸ ਗੱਲ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਐਨਜੀਓ ਨੂੰ ਆਪਣੀ ਨੀਡ ਦੱਸ ਕੇ ਸਾਨੂੰ ਆਗਾਹ ਕੀਤਾ ਕਿ ਸ- ਕਿਤਾਬਾਂ ਤਾਂ ਪੰਜਾਬ ਸਰਕਾਰ ਵੱਲੋਂ ਮਿਲ ਜਾਂਦੀਆਂ ਨੇ, ਪਰ ਬੱਚੇ ਵਾਕਈ ਨੀਡੀ ਹੁੰਦੇ ਨੇ, ਪੂਅਰ ਪੇਰੈਂਟਸ ਦੇ ਬੱਚੇ ਹੁੰਦੇ ਨੇ, ਉਹਨਾਂ ਨੂੰ ਕਾਪੀਆਂ ਪ੍ਰੋਵਾਈਡ ਕੀਤੀਆਂ ਜਾਣ। ਅਸੀਂ ਇਸ ਗੱਲ ਨੂੰ ਮੁੱਖ ਰੱਖ ਕੇ ਆਪਣੇ ਭਾਰਤ ਵਿਕਾਸ ਪ੍ਰੀਸ਼ਦ ਦੇ ਵਿੱਚ ਇਸ ਗੱਲ ਦੀ ਪ੍ਰਧਾਨ ਸਸੀ ਭੂਸ਼ਣ ਸਿੰਗਲਾ ਜੀ ਦੀ ਅਗਵਾਈ ਹੇਠ ਵਿਚਾਰ ਕੀਤਾ ਅਤੇ ਮਹਿਸੂਸ ਕੀਤਾ ਕਿ ਵਾਕਈ ਲੋੜ ਹੈਗੀ ਆ। ਟਾਈਮ ਟੂ ਟਾਈਮ ਅਸੀਂ ਕੁਆਲਿਟੀ ਐਜੂਕੇਸ਼ਨ ਭਾਰਤ ਵਿਕਾਸ ਪ੍ਰੀਸ਼ਦ ਮੈਂ ਬਾਹਰਲੇ ਮੁਲਕ ਨੇ ਇਸ ਦਾ ਕਿਸੇ ਦਾ ਕੋਈ ਕੋਈ ਦੇ ਵਿੱਚ, ਜਿਹਦੇ ਵਿੱਚੋਂ ਪੰਜਾਬ ਦੇ ਵਿੱਚ ਵੀ ਅਸੀਂ ਇੱਕ ਨੈਸ਼ਨਲਿਜ਼ਮ ਨੂੰ ਲੈ ਕੇ, ਇੰਡੀਅਨ ਕਲਚਰ ਨੂੰ ਲੈ ਕੇ ਕਰਦੇ ਹਾਂ। ਬੱਚਿਆਂ ਨੂੰ ਡਰੈਸਿਸ ਹੋਰ ਆਪਣਾ ਦੀ ਹੈਲਪ ਸਮਾਜ ਦੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਸੇ ਕੜੀ ਦੀ ਸਾਡੇ ਪ੍ਰਧਾਨ ਸਸੀ ਭੂਸ਼ਣ ਸਿੰਗਲਾ ਜੀ ਦੀ ਰਹਿਨੁਮਾਈ ਹੇਠ ਜੋ ਅਸੀਂ ਹੈਡ ਤੁਹਾਨੂੰ ਮੈਂ ਸਟਾਫ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਸਾਡੇ ਕੋਲ ਕੋਈ ਫੰਡ ਬਾਹਰੋਂ ਨਹੀਂ ਆਉਂਦਾ। ਜਿਹੜੇ ਵੀ ਸਾਡੇ ਇੱਥੇ ਬੰਦੇ ਬੈਠੇ ਨੇ, ਸਾਡੇ ਸਾਰੇ ਭਾਰਤ ਵਿਕਾਸ ਪ੍ਰੀਸ਼ਦ ਦੇ ਮੈਂਬਰ ਨੇ, ਡੋਨੇਟ ਕਰਦੇ ਨੇ। ਕੋਈ ਬਾਹਰੋਂ ਕਿਸੇ ਤਰ੍ਹਾਂ ਦੀ ਕੋਈ ਹੈਲਪ ਨਹੀਂ ਲਈ ਜਾਂਦੀ। ਇਸ ਪ੍ਰੋਜੈਕਟ ਨੂੰ ਤੇ ਰਜਨੀਸ਼ ਭਾਸਕਰ ਜੀ ਦੋਨਾਂ ਦਾ ਯੋਗਦਾਨ ਹੈ, ਜਿਨ੍ਹਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਪੈਸੇ ਦੇ ਕੇ, ਫੰਡ ਦੇ ਕੇ, ਅਰੇਂਜ ਕਰਕੇ ਕਾਪੀਆਂ ਪਰਚੇਜ ਕਰਨ ਦੇ ਵਿੱਚ ਸਹਾਇਤਾ ਕੀਤੀ। ਸਿੰਗਲਾ ਜੀ ਜੋ ਕਿ ਸੋਸ਼ਲ ਮੀਡੀਆ ਨਾਲ ਰਿਲੇਟਡ ਨੇ, ਮੈਂ ਇਹਨਾਂ ਨੂੰ ਬੇਨਤੀ ਕੀਤੀ ਕਿ ਆਓ। ਹਾਲਾਂਕਿ ਇਹਨਾਂ ਦੇ ਕਿਸੇ ਖਾਸ ਦੋਸਤ ਦੇ ਘਰੇ ਗ੍ਰਹਿ ਪ੍ਰਵੇਸ਼ ਸੀਗਾ, ਉਹ ਫੰਕਸ਼ਨ ਛੱਡ ਕੇ ਇਹ ਸੋਸ਼ਲ ਕੰਮ ਲਈ ਤਾਂ ਮੈਂ ਇੱਕ ਮਿੰਟ 'ਚ ਆ ਜਾਵਾਂਗਾ। ਮਿੱਤਲ ਸਾਹਿਬ, ਪੀ ਕੇ ਮਿੱਤਲ, ਰਾਜ ਅਗਰਵਾਲ, ਉਹਨਾਂ ਨਾਲ ਭਾਸਕਰ ਸਾਹਿਬ ਤੇ ਗਗਨਦੀਪ ਜੀ ਸਾਡੇ ਕੈਸ਼ੀਅਰ ਸਾਹਿਬ ਇੱਥੇ ਪਹੁੰਚਣ ਦੇ ਮੈਂ ਸੈਕਟਰੀ ਹੋਣ ਦੇ ਨਾਤੇ ਸਭ ਦਾ ਅਹਿਸਾਨਮੰਦ ਵੀ ਹਾਂ, ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਭਾਰਤ ਵਿਕਾਸ ਪ੍ਰੀਸ਼ਦ ਨੂੰ ਇਸ ਪ੍ਰੋਜੈਕਟ ਨੂੰ ਸਿਰੇ ਚੜ੍ਹਾਉਣ ਵਿੱਚ ਸਾਡੀ ਪੈਸੇ ਨਾਲ ਨਾਲ ਟਾਈਮ ਵੀ ਪ੍ਰੋਵਾਈਡ ਕੀਤਾ। ਕੀ ਕਰਾਂਗਾ ਕਿ ਸਾਡੇ ਭਾਰਤ ਵਿਕਾਸ ਪ੍ਰੀਸ਼ਦ ਦੇ ਪ੍ਰਧਾਨ ਸ੍ਰੀ ਸਸੀ ਸਿੰਘ ਜੀ।
ਸਾਡੇ ਗਵਰਨਮੈਂਟ ਐਲੀਮੈਂਟਰੀ ਸਕੂਲ ਦੇ ਇੰਚਾਰਜ ਸਰਦਾਰ ਅਮਰੀਕ ਸਿੰਘ ਜੀ
के सदस्य हैं, उनको मैं सर्वप्रथम जहां आज तो हम एलिमेंट्री स्कूल में
प्रोजेक्ट के बारे में सोच रहे थे, तो बलविंदर कुमार मित्तल, जो कि हमारे सेवा प्रमुख हैं, उन्होंने बताया कि यानी अक्सर गवर्नमेंट स्कूलों में बुक्स आती हैं परंतु नोटबुक्स नहीं आती, तो ये यहाँ पर आपके पास आते जाते हैं। तो इन्होंने कहा कि यानी अगर परिषद एलिमेंट्री स्कूल जो भवानीगढ़ रोड पे है, वहाँ पे कॉपीज की बहुत ज़रूरत है, तो हमने ये स्कूल आपका चुना। तो मुझे ये बताते हुए बहुत खुशी हो रही है कि एक बार मैं जहाँ पहले आया था वोटों के संदर्भ में, हमारे एक दोस्त की ड्यूटी लगी थी, तो उस समय स्कूल
हमारा तो एक केवल छोटा सा प्रयास मात्र ही है। परिषद, जैसा कि हमारे सेक्रेटरी साहब ने बताया कि अलग अलग समाज के कार्य करती है, परंतु वो सब आप दानवीर सज्जनों के सहयोग से होता है। जैसे आज का जो प्रोजेक्ट है, हमारे रजनीश भास्कर जी, जो कि हर वर्ष अपने पूज्य पिता श्री देवराज भास्कर की याद में प्रोजेक्ट लगाते हैं, ऐसा ही प्रोजेक्ट देते हैं जिससे एक ऐसी विद्या दे दी जाए जो कि अनमोल है, जिसको कोई चुरा नहीं सकता। तो।
ਚਲੋ।